ਇਸ ਵਕਤ ਅਸੀਂ ਮਾਸਟਰ ਸਲੀਮ ਦੇ ਘਰ ਦੇ ਬਾਹਰ ਖੜੇ ਹਾਂ। ਉਹਨਾਂ ਦੇ ਪਿਤਾ Puran Shah Koti ਜੀ ਦਾ ਦੇਹਾਂਤ ਹੋ ਗਿਆ ਤੇ ਉੱਥੇ ਹੀ ਵੱਡੀਆਂ ਵੱਡੀਆਂ ਹਸਤੀਆਂ ਇਸ ਸਮੇਂ ਪਹੁੰਚ ਰਹੀਆਂ ਨੇ। ਉੱਥੇ ਹੀ Dalwinder Dayalpuri ਜੀ ਵੀ ਇੱਥੇ ਪਹੁੰਚੇ ਨੇ। ਸਰ, ਕੀ ਜਜ਼ਬਾਤ ਨੇ ਤੁਹਾਡੇ, ਕੀ ਕਹਿਣਾ ਚਾਹੋਗੇ?
ਉਸਤਾਦ, ਫਨਕਾਰ, ਸਾਡੇ ਸਾਰਿਆਂ ਦੇ ਆਈਡੀਅਲ। ਦੋ ਹਜ਼ਾਰ ਜਿਹੜਾ ਪੱਚੀ ਹੈ, ਜਾਂਦਾ ਜਾਂਦਾ ਇੱਕ ਹੋਰ ਸਾਡੇ ਕੋਲ, ਜਿੱਥੇ ਸੰਗੀਤ ਸਮਰਾਟ ਜਨਾਬ ਚਰਨਜੀਤ ਆਹੂਜਾ ਸਾਹਿਬ, ਡਾਕਟਰ ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ, ਉਸ ਤੋਂ ਬਾਅਦ ਇਹ ਜਾਂਦਾ ਜਾਂਦਾ ਇੱਕ ਹੋਰ ਵਰਲਡ ਫੇਮਸ ਸਾਡੇ ਸਾਰਿਆਂ ਦੇ ਉਸਤਾਦ ਲੋਕ, ਸਾਡੇ ਜਲੰਧਰ ਦਾ ਥੰਮ ਉਸਤਾਦ ਜਨਾਬ Puran Shah Koti ਸਾਹਿਬ ਦੇ ਤੁਰ ਜਾਣੇ ਦਾ ਸਾਨੂੰ ਬਹੁਤ ਅਫਸੋਸ ਹੈ।
ਜੀ, ਕਿਹਾ ਜਾ ਰਿਹਾ ਹੈ ਕਿ ਪੂਰੀ ਇੰਡਸਟਰੀ ਨੂੰ ਇਸ ਸਮੇਂ ਨਜ਼ਰ ਲੱਗ ਚੁੱਕੀ ਹੈ ਤੇ ਤੁਸੀਂ ਅ, Puran Shah Koti ਜੀ ਨੂੰ ਮਿਲੇ ਹੋ, ਕਿ ਉਹਨਾਂ ਦਾ ਸੁਭਾਅ ਕਿਸ ਤਰੀਕੇ ਦੇ ਨਾਲ ਸੀਗਾ?
ਬਹੁਤ ਵਧੀਆ ਜੀ, ਹਰੇਕ ਨੂੰ ਪਿਆਰ ਕਰਦੇ। ਮੈਂ ਸ਼ਾਗਿਰਦ ਚਾਹੇ ਕੁਲਦੀਪ ਮਾਣਕ ਸਾਹਿਬ ਦਾ, ਪਰ ਮੈਨੂੰ ਪਿਆਰ ਬਹੁਤ ਕਰਦੇ। ਮੇਰੀ ਖੁਦ ਦੀ ਬਰਾਤ 'ਤੇ ਬਰਾਤੇ ਗਏ ਮੇਰੀ, ਮੈਨੂੰ ਵਿਆਹ ਕੇ ਲੈ ਕੇ ਆਏ ਆ। ਇਹ ਅੱਜ ਪੁਰਾਣੀਆਂ ਉਹੀ ਯਾਦਾਂ ਮੈਂ ਦਿਲ 'ਚ ਸਮੇਟੀ ਬੈਠਾ। ਮੇਰੇ ਨਾਲ ਸਤਿਕਾਰਯੋਗ ਰਣਧੀਰ ਧੀਰਾ ਭਾਜੀ ਵੀ, ਮੇਜਰ ਸਾਹਿਬ, ਸਾਡੀ ਸਾਰੀ ਪੂਰੀ ਇੱਕ ਟੀਮ ਹੈ, ਪਰ ਅਸੀਂ ਇਹਨਾਂ ਦੇ ਤੁਰ ਜਾਣ ਦਾ ਬਹੁਤ ਅਫਸੋਸ ਕਰਦੇ ਹਾਂ ਜੀ।
ਧੰਨਵਾਦ, thank you. ਇਹ ਸਨ Dalwinder Dayalpuri ਜੀ ਤੇ ਇਸ ਵਕਤ ਅਸੀਂ Puran Shah Koti ਜੀ ਦੇ ਸਪੁਰਦੇ ਖਾਕ ਦੇ ਉੱਪਰ ਪਹੁੰਚੇ ਹੋਏ ਹਾਂ ਤੇ ਵੱਡੀਆਂ ਵੱਡੀਆਂ ਹਸਤੀਆਂ ਇਸ ਸਮੇਂ ਪਹੁੰਚ ਰਹੀਆਂ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਜਾਣਗੀਆਂ। ਮੈਂ ਖੁਸ਼ੀ ਚੋਪੜਾ, ਕੈਮਰਾਮੈਨ ਪਵਨ ਦੇ ਨਾਲ, ਦੈਨਿਕ ਸਵੇਰਾ। ਇਸ ਵਕਤ ਅਸੀਂ ਮਾਸਟਰ ਸਲੀਮ ਦੇ ਘਰ ਦੇ ਬਾਹਰ ਖੜੇ ਹਾਂ। ਉਹਨਾਂ ਦੇ ਪਿਤਾ Puran Shah Koti ਜੀ ਦਾ ਦੇਹਾਂਤ ਹੋ ਗਿਆ ਤੇ ਉੱਥੇ ਹੀ ਵੱਡੀਆਂ ਵੱਡੀਆਂ ਹਸਤੀਆਂ ਇਸ ਸਮੇਂ ਪਹੁੰਚ ਰਹੀਆਂ ਨੇ। ਉੱਥੇ ਹੀ Dalwinder Dayalpuri ਜੀ ਵੀ ਇੱਥੇ ਪਹੁੰਚੇ ਨੇ। ਸਰ, ਕੀ ਜਜ਼ਬਾਤ ਨੇ ਤੁਹਾਡੇ, ਕੀ ਕਹਿਣਾ ਚਾਹੋਗੇ?
ਉਸਤਾਦ, ਫਨਕਾਰ, ਸਾਡੇ ਸਾਰਿਆਂ ਦੇ ਆਈਡੀਅਲ। ਦੋ ਹਜ਼ਾਰ ਜਿਹੜਾ ਪੱਚੀ ਹੈ, ਜਾਂਦਾ ਜਾਂਦਾ ਇੱਕ ਹੋਰ ਸਾਡੇ ਕੋਲ, ਜਿੱਥੇ ਸੰਗੀਤ ਸਮਰਾਟ ਜਨਾਬ ਚਰਨਜੀਤ ਆਹੂਜਾ ਸਾਹਿਬ, ਡਾਕਟਰ ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ, ਉਸ ਤੋਂ ਬਾਅਦ ਇਹ ਜਾਂਦਾ ਜਾਂਦਾ ਇੱਕ ਹੋਰ ਵਰਲਡ ਫੇਮਸ ਸਾਡੇ ਸਾਰਿਆਂ ਦੇ ਉਸਤਾਦ ਲੋਕ, ਸਾਡੇ ਜਲੰਧਰ ਦਾ ਥੰਮ ਉਸਤਾਦ ਜਨਾਬ Puran Shah Koti ਸਾਹਿਬ ਦੇ ਤੁਰ ਜਾਣੇ ਦਾ ਸਾਨੂੰ ਬਹੁਤ ਅਫਸੋਸ ਹੈ।
ਜੀ, ਕਿਹਾ ਜਾ ਰਿਹਾ ਹੈ ਕਿ ਪੂਰੀ ਇੰਡਸਟਰੀ ਨੂੰ ਇਸ ਸਮੇਂ ਨਜ਼ਰ ਲੱਗ ਚੁੱਕੀ ਹੈ ਤੇ ਤੁਸੀਂ ਅ, Puran Shah Koti ਜੀ ਨੂੰ ਮਿਲੇ ਹੋ, ਕਿ ਉਹਨਾਂ ਦਾ ਸੁਭਾਅ ਕਿਸ ਤਰੀਕੇ ਦੇ ਨਾਲ ਸੀਗਾ?
ਬਹੁਤ ਵਧੀਆ ਜੀ, ਹਰੇਕ ਨੂੰ ਪਿਆਰ ਕਰਦੇ। ਮੈਂ ਸ਼ਾਗਿਰਦ ਚਾਹੇ ਕੁਲਦੀਪ ਮਾਣਕ ਸਾਹਿਬ ਦਾ, ਪਰ ਮੈਨੂੰ ਪਿਆਰ ਬਹੁਤ ਕਰਦੇ। ਮੇਰੀ ਖੁਦ ਦੀ ਬਰਾਤ 'ਤੇ ਬਰਾਤੇ ਗਏ ਮੇਰੀ, ਮੈਨੂੰ ਵਿਆਹ ਕੇ ਲੈ ਕੇ ਆਏ ਆ। ਇਹ ਅੱਜ ਪੁਰਾਣੀਆਂ ਉਹੀ ਯਾਦਾਂ ਮੈਂ ਦਿਲ 'ਚ ਸਮੇਟੀ ਬੈਠਾ। ਮੇਰੇ ਨਾਲ ਸਤਿਕਾਰਯੋਗ ਰਣਧੀਰ ਧੀਰਾ ਭਾਜੀ ਵੀ, ਮੇਜਰ ਸਾਹਿਬ, ਸਾਡੀ ਸਾਰੀ ਪੂਰੀ ਇੱਕ ਟੀਮ ਹੈ, ਪਰ ਅਸੀਂ ਇਹਨਾਂ ਦੇ ਤੁਰ ਜਾਣ ਦਾ ਬਹੁਤ ਅਫਸੋਸ ਕਰਦੇ ਹਾਂ ਜੀ।
ਧੰਨਵਾਦ, thank you. ਇਹ ਸਨ Dalwinder Dayalpuri ਜੀ ਤੇ ਇਸ ਵਕਤ ਅਸੀਂ Puran Shah Koti ਜੀ ਦੇ ਸਪੁਰਦੇ ਖਾਕ ਦੇ ਉੱਪਰ ਪਹੁੰਚੇ ਹੋਏ ਹਾਂ ਤੇ ਵੱਡੀਆਂ ਵੱਡੀਆਂ ਹਸਤੀਆਂ ਇਸ ਸਮੇਂ ਪਹੁੰਚ ਰਹੀਆਂ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਜਾਣਗੀਆਂ। ਮੈਂ ਖੁਸ਼ੀ ਚੋਪੜਾ, ਕੈਮਰਾਮੈਨ ਪਵਨ ਦੇ ਨਾਲ, ਦੈਨਿਕ ਸਵੇਰਾ।